ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਵੀਰ ਭੈਣਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕੀਤਾ, ਜਿਹੜੇ ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਦੇ ਰਹੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਹਜੇ ਨਹੀਂ ਕੀਤਾ ਉਹ ਕਰ ਲੈਣ, ਤਾਂ ਕਿ ਤੁਹਾਨੂੰ ਪਤਾ ਹੀ ਆ ਆਪਣੀ ਜਿਹੜੀ ਵੀਡੀਓ ਹੁੰਦੀਆਂ ਵਾ ਉਹ ਇਟਲੀ ਐਮੀਗ੍ਰੇਸ਼ਨ ਨੂੰ ਲੈ ਕੇ ਹੁੰਦੀਆਂ ਵਾ। ਜਿਹੜੇ ਵੀਰ ਭੈਣਾਂ ਨੇ ਇੱਥੇ ਆਉਣਾ ਚਾਹੁੰਦੇ ਆ, ਉਹਨਾਂ ਨੇ ਜਿਹੜੀ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਉਹ ਆਪਣੇ ਚੈਨਲਾਂ 'ਤੇ ਤੁਹਾਨੂੰ ਮਿਲ ਜਾਂਦੀ ਆ। ਜਾਂ ਜਿਹੜੇ ਆ ਚੁੱਕੇ ਆ ਤੇ ਉਹਨਾਂ ਨੇ ਆ ਕੇ ਇੱਥੇ ਆਪਦੇ ਡਾਕੂਮੈਂਟ ਵਗੈਰਾ ਜਮ੍ਹਾਂ ਕਰਾਉਣੇ ਆ, ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਕੰਮ ਤੱਕ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ ਗਾ, ਤੇ ਆਪਾਂ ਉਹਨਾਂ ਦੀ ਹੈਲਪ ਕਰਦੇ ਹਾਂ। ਜਿਹੜੇ ਵੀਰ ਭੈਣ ਆਪਣੇ ਨੇੜੇ ਆ ਕੰਮ ਦਿਵਾਉਣ ਦੇ ਵਿੱਚ, ਜਾਂ ਭੈਣਾਂ ਨੂੰ ਬਹੁਤ ਆਪਾਂ ਕੰਮਾਂ 'ਤੇ ਵੀ ਲਵਾਇਆ ਹੋਇਆ ਵਾ, ਤੇ ਬਾਕੀ ਅੱਗੇ ਵੀ ਆਪਾਂ ਹੈਲਪ ਕਰਦੇ ਉਹਨਾਂ ਦੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਆ, ਤੁਹਾਨੂੰ ਆਪਣੇ ਚੈਨਲ 'ਤੇ ਮਿਲ ਜੂਗੀ। ਇਹਦੇ ਲਈ ਤੁਸੀਂ ਆਪਣੇ ਚੈਨਲ ਤੇ ਆਪਣਾ ਜਿਹੜਾ ਫੇਸਬੁੱਕ ਪੇਜ ਆ ਪੰਜਾਬੀ ਤੜਕਾ, ਤੇ ਉਹਨੂੰ ਵੀ ਤੁਸੀਂ ਫੋਲੋ ਕਰ ਲਓ, ਤਾਂ ਕਿ ਉਹਦੇ ਵਿੱਚ ਵੀ ਆਪਾਂ ਛੋਟੀ ਮੋਟੀ ਕੋਈ ਵੀ ਜਿਹੜੀ ਜਾਣਕਾਰੀ ਹੁੰਦੀ ਹੈ ਨਵੀਂ ਅਪਡੇਟ, ਤੇ ਉਹ ਰੀਲ ਬਣਾ ਕੇ ਆਪਾਂ ਨਾਲ ਦੀ ਨਾਲ ਤੁਹਾਡੇ ਤੱਕ ਪਹੁੰਚਦੀ ਕਰ ਦਿੰਦੇ ਹਾਂ, ਤਾਂ ਕਿ ਤੁਹਾਨੂੰ ਜਿਹੜੀ ਵੀ ਨਵੀਂ ਅਪਡੇਟ ਆ ਉਹ ਪਤਾ ਲੱਗ ਜਾਵੇ। ਠੀਕ ਆ ਜੀ, ਚੱਲਦੇ ਹਾਂ ਅੱਜ ਦੀ ਆਪਣੀ ਵੀਡੀਓ ਵੱਲ। ਆਪਾਂ ਕਈ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਹਾਂ ਤੇ ਉਹਦਾ ਕਾਰਨ ਤੁਹਾਨੂੰ ਪਤਾ ਹੀ ਆ ਵੀ ਬਿਜੀ ਕਰਕੇ। ਤੇ ਬਾਕੀ ਜਿਹੜੀ ਵੀ ਕੋਈ ਨਵੀਂ ਅਪਡੇਟ ਹੁੰਦੀ ਆ, ਆਪਾਂ ਉਹ ਵੀਡੀਓ ਬਣਾ ਕੇ ਤੁਹਾਨੂੰ ਉਦੋਂ ਹੀ ਨਾਲ ਦੀ ਨਾਲ ਆਪਾਂ ਬਣਾ ਕੇ ਅਪਲੋਡ ਕਰਕੇ ਤੁਹਾਡੇ ਤੱਕ ਪਹੁੰਚਾ ਦਿੰਦੇ ਹਾਂ ਵੀ ਤੁਹਾਨੂੰ ਪਤਾ ਲੱਗ ਜੇ। ਹਾਂਜੀ, ਅੱਜ ਦੀ ਜਿਹੜੀ ਵੀਡੀਓ ਆਪਣੀ, ਇਹਦੇ ਵਿੱਚ ਬਹੁਤ ਹੀ ਵੀਰਾਂ ਦੇ ਜਿਹੜੇ ਕਮੈਂਟ ਆ ਆਏ ਹੋਏ ਆ, ਤੇ ਬਾਕੀ ਜਿਹੜੇ ਇਹ ਕਮੈਂਟ ਆ ਇਹ ਸਾਰੇ ਜਾਣਕਾਰੀ ਵਾਲੇ ਕਮੈਂਟ ਆ। ਤੇ ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਆ ਤਾਂ ਜਾਂ ਜਿਹੜੇ ਹੁਣ ਨਵੇਂ ਜੁੜ ਰਹੇ ਆ, ਤੇ ਆਪਣੀ ਵੀਡੀਓ ਨੂੰ ਤੁਸੀਂ ਪੂਰੀ ਸੁਣਿਓ, ਕਿਉਂਕਿ ਅੱਜ ਵਾਲੀ ਵੀਡੀਓ ਵਿੱਚ ਬਹੁਤ ਤੁਹਾਨੂੰ ਜਾਣਕਾਰੀ ਮਿਲਣ ਵਾਲੀ ਆ। ਤੇ ਜਿਹੜੇ ਵੀ ਵੀਰ ਭੈਣ ਨੇ ਆਪਣੀਆਂ ਜਿਹੜੇ ਇਟਲੀ ਆਉਣਾ ਚਾਹੁੰਦੇ ਆ ਤੇ ਆਪਣੀ ਵੀਡੀਓ ਅੱਜ ਵਾਲੀ ਸੁਣ ਲਈ, ਤੇ ਉਹਨੂੰ ਅੱਗੇ ਕੋਈ ਵੀ ਕਮੈਂਟ ਕਰਕੇ ਪੁੱਛਣ ਦੀ ਲੋੜ ਨਹੀਂ ਪੈਣੀ, ਤੇ ਤੁਹਾਨੂੰ ਸਾਰੀ ਜਾਣਕਾਰੀ ਆਪਣੀ ਵੀਡੀਓ ਦੇ ਵਿੱਚ ਮਿਲ ਜਾਣੀ ਆ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਣਾ ਜਿਹੜਾ ਮੇਨ ਕਮੈਂਟ ਪੜ੍ਹਦੇ ਹਾਂ ਆਪਾਂ। ਬਹੁਤ ਕਮੈਂਟ ਆਪਾਂ ਨੂੰ ਆਏ ਆ ਤੇ ਆਉਂਦੇ ਰਹਿੰਦੇ ਆ, ਇਹਨਾਂ ਨੂੰ ਫੇਸਬੁੱਕ ਤੇ, ਮੈਸੇਂਜਰ ਤੇ, ਇਹਨੂੰ YouTube channel ਤੇ, ਤੇ ਬਾਕੀ ਇੱਕ ਵੀਰ ਨੇ ਉਸੇ ਨੇ ਮੈਨੂੰ ਵੀ ਕਮੈਂਟ ਕੀਤਾ। ਤੇ ਆਪਾਂ ਜਿਹੜੀ ਅੱਗੇ ਵੀਡੀਓ ਲਾਈ ਆ ਤੇ ਆਪਾਂ ਕਿਉਂ ਲਾਈ ਸੀਗੀ, ਉਹ ਵੀ ਤੁਹਾਨੂੰ ਦੱਸਦੇ ਆ। ਇਸੇ ਕਮੈਂਟ ਦੇ ਵਿੱਚ ਹੀ ਉਹਦਾ ਆਨਸਰ ਆ। ਤੇ ਹੁਣ ਆਪਾਂ ਉਹ ਕਮੈਂਟ, ਵੀਰ ਦਾ ਕਮੈਂਟ ਸੀਗਾ ਵੀ ਸਿਸਟਰ ਜੀ, ਤੁਹਾਡੀਆਂ ਤੇ ਭਾਜੀ ਦੀਆਂ ਅਸੀਂ ਵੀਡੀਓ, ਭਾਜੀ ਦੇ ਨਾਲ ਸਾਨੂੰ ਜੁੜਿਆਂ ਨੂੰ ਵੀ 3 ਸਾਲ ਹੋ ਗਏ ਆ ਤੇ ਅਸੀਂ ਵੀਡੀਓ ਤੁਹਾਡੀ ਅਸੀਂ ਵੇਖਦੇ ਹਾਂ ਤੇ ਭਾਜੀ ਦੀਆਂ ਵੀ ਇਟਲੀ ਆਉਣ ਤੋਂ ਮਤਲਬ ਸਾਡੇ ਪਹਿਲਾਂ ਦਿਮਾਗ 'ਚ ਵੀ ਨਹੀਂ ਸੀਗਾ ਤੇ ਭਾਜੀ ਦੀ ਵੀਡੀਓ ਦੇਖ ਦੇਖ ਕੇ ਅਸੀਂ ਇਟਲੀ ਆਉਣ ਬਾਰੇ ਸੋਚਿਆ, ਪੇਪਰ ਭਰਾਏ, ਨੂਲਾ ਹਾਊਸ ਤੋਂ ਨਿਕਲਣ ਤੋਂ ਲੈ ਕੇ ਜਿਹੜਾ ਇੰਡੀਆ ਪ੍ਰੋਸੈਸ ਆ, ਉਹ ਸਾਰੀਆਂ ਅਸੀਂ ਭਾਜੀ ਦੀਆਂ ਵੀਡੀਓ ਦੇਖੀਆਂ ਤੇ ਇੱਥੇ ਆ ਕੇ ਵੀ ਹੁਣ ਅਸੀਂ ਜਿਹੜੀ ਆਪਦੀ ਕਿੱਟ ਆ, ਮਤਲਬ ਐਂਟਰੀ ਕਰਵਾਤੀ, ਹਜੇ ਤੱਕ ਜਿਹੜੀ ਸਾਡੀ ਕਿੱਟ ਜਮ੍ਹਾਂ ਨਹੀਂ ਹੋਈਗੀ ਤੇ ਪਰਮਾਤਮਾ ਦੀ ਕਿਰਪਾ ਨਾਲ ਚਲੋ ਉਹ ਵੀ ਜਮ੍ਹਾਂ ਹੋ ਜੂਗੀ ਤੇ ਡੇਟ ਮਿਲ ਜੂਗੀ। ਤੇ ਵੀਰ ਦਾ ਇਹੀ ਕਮੈਂਟ ਸੀਗਾ ਵੀ ਸਿਸਟਰ ਜੀ, ਹੁਣ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹਾਂ ਤੇ ਪਰ ਕਾਫੀ ਦਿਨ ਹੋ ਗਏ ਆ ਵੀ ਭਾਜੀ ਵੀ ਵੀਡੀਓ ਨਹੀਂ ਲੈ ਕੇ ਆਉਂਦੇ, ਭਾਜੀ ਹੁਣ ਲਗਾਤਾਰ ਵੀਡੀਓ ਨਹੀਂ ਪਾਉਂਦੇ ਗੇ, ਵੀ ਕਈ ਕਈ ਦਿਨਾਂ ਬਾਅਦ, 10-12 ਦਿਨਾਂ ਬਾਅਦ ਵੀਡੀਓ ਲੈ ਕੇ ਆਉਂਦੇ ਆ ਤੇ ਅਸੀਂ ਤੁਹਾਡੀ ਤੇ ਭਾਜੀ ਦੀ ਵੀਡੀਓ ਦੀ ਵੇਟ ਕਰਦੇ ਹਾਂ ਤੇ ਪਲੀਜ਼ ਤੁਸੀਂ ਡੇਲੀ ਵੀਡੀਓ ਪਾਇਆ ਕਰੋ। ਇੱਦਾਂ ਦੇ ਤਾਂ ਬਹੁਤ ਜ਼ਿਆਦਾ ਕਮੈਂਟ ਜਿਹੜੇ ਵੀ ਆਉਂਦੇ ਆ ਵੀ ਭਾਜੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ ਗੇ, ਤੁਸੀਂ ਡੇਲੀ ਵੀਡੀਓ ਪਾਇਆ ਕਰੋ। ਤੇ ਵੀ ਮੇਰਾ ਤਾਂ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਵੀ ਜਦੋਂ ਤੱਕ ਮੇਰੇ ਕੋਲ ਟਾਈਮ ਹੁੰਦਾ ਸੀਗਾ, ਜਿੰਨੀ ਕੁ ਮੈਨੂੰ ਨੌਲੇਜ ਹੁੰਦੀ ਸੀ, ਮੈਂ ਵੀਡੀਓ ਪਾਉਂਦੀ ਹਾਂ। ਤੇ ਬਾਕੀ ਸਭ ਤੋਂ ਪਹਿਲਾਂ ਤਾਂ ਆਪਾਂ ਉਸ ਵੀਰ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਆਪਾਂ ਨੂੰ ਇੰਨਾ, ਵੀਰ ਆਪਣੇ ਹੋਰ ਭੈਣਾਂ ਜਿਹੜੇ ਆਪਾਂ ਨੂੰ ਇੰਨਾ ਵੀ ਪਿਆਰ ਤੇ ਸਤਿਕਾਰ ਦਿੰਦੇ ਆ, ਤਾਂ ਹੀ ਆਪਾਂ ਟਾਈਮ ਤੋਂ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ। ਤੇ ਤਾਂ ਵੀ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਵੱਲੋਂ ਤੁਸੀਂ ਰਹਿ ਨਾ ਜਾਓ। ਤੇ ਹਾਂਜੀ, ਬਾਕੀ ਆਪਾਂ ਚੱਲਦੇ ਹਾਂ ਵੀ ਇਹ ਵੀਡੀਓ ਕਿਉਂ ਨਹੀਂ ਲੈ ਕੇ ਆਉਂਦੇ। ਇਹ ਵੀਡੀਓ ਇਹ ਥੋੜ੍ਹਾ ਜਿਹਾ ਨਹੀਂ, ਕਾਫੀ ਬਿਜੀ ਆ, ਥੋੜ੍ਹਾ ਜਿਹਾ ਨਹੀਂ ਆਪਾਂ ਕਹਿ ਸਕਦੇ ਕਿ ਕਿਉਂਕਿ ਰਾਤ ਨੂੰ ਵੀ ਇਹਨਾਂ ਨੂੰ 11-11, 12-12 ਵੱਜ ਜਾਂਦੇ ਆ। ਪਹਿਲਾਂ ਚਲੋ ਕੰਮ ਤੋਂ ਆ ਕੇ ਟਾਈਮ ਹੁੰਦਾ ਸੀਗਾ ਹੈ ਨਾ, ਸਰਚ ਕਰਕੇ ਨਿਊਜ਼ ਕੋਈ ਵੀ ਹੁੰਦੀ ਸੀ ਤੁਹਾਡੇ ਤੱਕ ਪਹੁੰਚਦੀ ਕਰ ਦਿੰਦੇ ਸੀ, ਪਰ ਹੁਣ ਇਹ ਬਹੁਤ ਜ਼ਿਆਦਾ ਬਿਜੀ ਰਹਿੰਦੇ ਆ ਤੇ ਦਿਨੇ ਵੀ ਬਹੁਤ ਘੱਟ ਹੀ ਘਰੇ ਆਉਣ ਦਾ ਇਹਨਾਂ ਟਾਈਮ ਹੁੰਦਾ ਵਾ, ਕਿਉਂਕਿ ਅੱਜ ਵੀ ਨਹੀਂ ਗੇ ਫਰੀ, ਅੱਜ ਇਹਨਾਂ ਨੇ ਵੀ ਪਾਰਫਾਤੂਰੇ ਜਾਣਾ। ਡੇਲੀ ਦਾ ਗੇੜਾ ਤਾਂ ਪਾਰਫਾਤੂਰੇ ਲੱਗਦਾ ਰਹਿੰਦਾ, ਕਿਉਂਕਿ ਜਿਹੜੇ ਹੁਣ ਨਵੇਂ ਵੀਰ ਆਏ ਆ, ਕਿਸੇ ਦੇ ਪੇਪਰ ਜਮ੍ਹਾਂ ਕਰਾ ਤੇ, ਕਿਸੇ ਦੇ ਫਿੰਗਰਾਂ ਦੀ ਡੇਟ, ਕਿਸੇ ਦਾ ਕੁਛ ਵੀ ਪੇਪਰ ਵਰਕ ਕਰਾਉਣ ਦੇ ਵਿੱਚ ਹੀ ਜਿਹੜਾ ਟਾਈਮ ਆ ਲੰਘ ਜਾਂਦਾ। ਤੇ ਬਾਕੀ ਕੋਈ ਵੀ ਜਿਹੜੀ ਨਵੀਂ ਅਪਡੇਟ ਹੁੰਦੀ ਆ, ਇਹ ਟਾਈਮ ਤੋਂ ਟਾਈਮ ਕੱਢ ਕੇ ਤੁਹਾਡੇ ਨਾਲ ਜ਼ਰੂਰ ਪੂਰੀ ਡਿਟੇਲ ਨਾਲ ਤੇ ਵਿਦ ਪ੍ਰੂਫ ਤੁਹਾਡੇ ਨਾਲ ਜਿਹੜੀ ਸਾਰੀ, ਮਤਲਬ ਤੁਹਾਨੂੰ ਕੋਈ ਅਪਡੇਟ ਨੂੰ ਤੁਸੀਂ ਰਹਿ ਨਾ ਜਾਓ ਤੇ ਨਾਲ ਦੀ ਨਾਲ ਤੁਹਾਨੂੰ ਅਪਡੇਟ ਆ ਜਿਹੜੀ ਨਵੀਂ ਤਾਜ਼ੀ ਉਹ ਮਿਲ ਜਾਵੇ। ਜਿਵੇਂ ਕਿ ਪਿਛਲੇ ਦਿਨੀ ਨਵੀਂ ਫਲੂਸੀ ਦਾ ਜਿਹੜਾ ਐਲਾਨ ਹੋਇਆ, ਕਿੰਨਾ ਬੰਦਾ ਚਾਹੀਦਾ, ਕਿੰਨੇ ਕੋਟੇ ਚਾਹੀਦੇ ਆ, ਕਲੈਕ ਡੇਟ ਤੋਂ ਲੈ ਕੇ ਤੇ ਸਾਰਾ ਕੋਟਾ, ਸਾਰੀ ਵੀਡੀਓ ਬਣਾ ਕੇ ਆਪਾਂ ਤੁਹਾਨੂੰ ਆਪਣੇ ਤਿੰਨਾਂ ਚੈਨਲਾਂ ਤੇ ਪਾਈ ਸੀਗੀ।
ਟਾਈਮ ਕੱਢ ਕੇ। ਤੇ ਉਸ ਤੋਂ ਬਾਅਦ ਵੀ ਚਲੋ ਤੁਹਾਡੇ ਬਹੁਤ ਕਮੈਂਟ ਆਉਂਦੇ ਆ ਤੇ ਇਹਨਾਂ ਦਾ ਵੀ ਨਹੀਂ ਟਾਈਮ ਲੱਗਦਾ ਵੀਡੀਓ ਪਾਉਣ ਦਾ। ਤੇ ਬਾਕੀ ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਜਿੰਨੀ ਕੁ ਮੈਨੂੰ ਜਾਣਕਾਰੀ ਆ, ਤਾਂ ਬਾਕੀ ਜਿਹੜੇ ਮੈਂ ਚੈਨਲਾਂ 'ਤੇ ਤਿੰਨਾਂ 'ਤੇ ਕਮੈਂਟ ਪੜ੍ਹਦੀ ਰਹਿੰਦੀ ਹਾਂ ਤੇ ਉਹ ਮੈਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤਾਂ ਕਿ ਜਿਹੜੇ ਆਪਣੇ ਵੀਰ ਭੈਣ ਆ, ਉਹਨਾਂ ਨੂੰ ਜਿਹੜੀ ਵੀ ਕੋਈ ਵੀ ਤਰ੍ਹਾਂ ਦੀ ਜਾਣਕਾਰੀ ਦੀ ਲੋੜ ਆ ਤੇ ਆਪਾਂ ਉਹਨਾਂ ਨੂੰ ਜਾਣਕਾਰੀ ਦੇ ਸਕੀਏ। ਤੇ ਬਾਕੀ ਗੱਲ ਮੇਰੀ ਵੀ ਮੈਂ ਡੇਲੀ ਵੀਡੀਓ ਕਿਉਂ ਨਹੀਂ ਲੈ ਕੇ ਆਉਂਦੀ, ਤੇ ਮੇਰਾ ਤਾਂ ਇੱਦਾਂ ਹੀ ਆ ਜੀ, ਮੇਰਾ ਦੋ ਟਾਈਮ ਕੰਮ ਆ, ਸੁਬਾਹ ਵੀ ਤੇ ਸ਼ਾਮ ਵੀ, ਤੇ ਉਹਦੇ ਵਿੱਚ ਮੈਨੂੰ ਘਰ ਦਾ ਵੀ ਕੰਮ ਹੋ ਜਾਂਦਾ ਵਾ। ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ ਵੀ ਆਪਣੀ ਵੀਡੀਓ ਅੱਜ ਥੋੜ੍ਹੀ ਜਿਹੀ ਆਪਾਂ ਕਾਫੀ ਦਿਨਾਂ ਬਾਅਦ ਲੈ ਕੇ ਆਏ ਹਾਂ ਤੇ ਅੱਜ ਮੇਰੀ ਛੁੱਟੀ ਵੀ ਆ, ਤੇ ਤਾਂ ਕਰਕੇ ਆਪਣੀ ਵੀਡੀਓ ਥੋੜ੍ਹੀ ਜਿਹੀ ਲੰਬੀ ਹੋਊਗੀ, ਤੇ ਪਰ ਹੈ ਸਾਰੀ ਜਾਣਕਾਰੀ ਵਾਲੀ ਵੀਡੀਓ। ਤੇ ਤੁਸੀਂ ਆਪਾਂ ਇੱਕ ਤੁਹਾਨੂੰ ਇਹਦੇ ਵਿੱਚ ਜਿਹੜੀ ਜਾਣਕਾਰੀ ਦੇਣੀ ਆ ਤੇ ਉਹ ਤੁਸੀਂ ਸਾਰੇ ਵੀਰ ਭੈਣਾਂ ਨੇ ਜਿਹੜੇ ਇਟਲੀ ਜਿਨ੍ਹਾਂ ਨੇ ਆਉਣਾ, ਉਹਨਾਂ ਦੇ ਬਹੁਤ ਕੰਮ ਦੀ ਹੋਊਗੀ। ਤੇ ਤੁਸੀਂ ਵੀਡੀਓ ਆ ਜਿਹੜੀ ਮਤਲਬ ਸਕਿਪ ਨਾ ਕਰਿਓ, ਸਾਰੀ ਵੀਡੀਓ ਤੁਸੀਂ ਸੁਣਿਓ। ਤੇ ਹਾਂਜੀ, ਬਾਕੀ ਆਪਾਂ ਚੱਲਦੇ ਵੀ ਮੈਂ ਵੀਡੀਓ ਕਾਹਤੋਂ ਨਹੀਂ ਲੈ ਕੇ ਆਉਂਦੀ, ਕਿਉਂਕਿ ਮੇਰਾ ਵੀ ਦੋ ਟਾਈਮ ਕੰਮ ਹੁੰਦਾ ਵਾ, ਸੁਬਾਹ ਵੀ ਜਾਣਾ ਤੇ ਸ਼ਾਮ ਨੂੰ ਵੀ। ਬਾਕੀ ਫਿਰ ਘਰ ਦਾ ਕੰਮ ਤੁਹਾਨੂੰ ਪਤਾ ਹੀ ਆ ਬਈ ਔਰਤਾਂ ਜਿਹੜੀਆਂ ਹੁੰਦੀਆਂ ਨਾ, ਉਹ ਕੋਈ ਵੀ ਜੋਬ ਕਰ ਲੈਣ, ਕਿੰਨਾ ਵੀ ਪੜ੍ਹ ਲੈਣ, ਤੇ ਪਰ ਜਿਹੜੀ ਘਰ ਦੀ ਰੋਟੀ ਆ ਉਹ ਤਾਂ ਉਹਨਾਂ ਨੂੰ ਬਣਾਉਣੀ ਪੈਂਦੀ ਆ। ਬਾਕੀ ਇੰਡੀਆ ਚਲੋ ਆਪਣਾ ਸਰ ਜਾਂਦਾ ਹੈ ਨਾ, ਆਪਾਂ ਲੈ ਕੇ ਵੀ ਚਲੋ ਘਰ ਦੇ ਝਾੜੂ ਪੋਚੇ 'ਤੇ ਆਪਾਂ ਰੱਖ ਲੈਂਦੇ ਹਾਂ ਕਿਸੇ ਨੂੰ ਨਾ, ਪਰ ਜਿਹੜੀ ਰੋਟੀ ਆ ਨਾ, ਜੇ ਕੋਈ ਇੰਡੀਆ ਵੀ ਆਪਾਂ ਜੋਬ ਕਰਦੇ ਹਾਂ, ਕੋਈ ਵੀ ਮੇਰੀ ਭੈਣ ਆ ਜਿਹੜੀਆਂ ਆਪਾਂ ਨੂੰ ਸੁਣਦੀਆਂ ਜਾਂ ਬੇਟੀਆਂ ਵਾ, ਤੇ ਉਹਨਾਂ ਨੂੰ ਪਤਾ ਹੀ ਹੋਣਾ ਵੀ ਕੋਈ ਵੀ ਆਪਾਂ ਜੋਬ ਕਰਦੇ ਹਾਂ ਜਾਂ ਇੰਡੀਆ ਕਰਦੇ ਹਾਂ ਜਾਂ ਇੱਧਰ ਕਰਦੇ ਹਾਂ, ਫਿਰ ਵੀ ਆਪਾਂ ਨੂੰ ਜਿਹੜਾ ਘਰ ਦਾ ਕੰਮ ਉਹ ਕਰਨਾ ਹੀ ਪੈਂਦਾ। ਇਸੇ ਤਰ੍ਹਾਂ ਮੇਰਾ ਹੀ ਆ। ਚਲੋ ਸੁਬਾਹ ਮੈਂ 11 ਤੋਂ 3 ਵਜੇ ਤੱਕ ਜਾਂਦੀ ਹਾਂ, ਸ਼ਾਮ ਨੂੰ 6 ਤੋਂ ਰਾਤ ਨੂੰ 12 ਵਜੇ ਤੱਕ। ਰੈਸਟੋਰੈਂਟ ਦਾ ਕੰਮ ਆ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਟਾਈਮ ਤੋਂ, ਉਹਨਾਂ ਨੂੰ ਪਤਾ ਹੀ ਆ, ਜਿਹੜੇ ਨਹੀਂ ਜੁੜੇ ਤੇ ਉਹਨਾਂ ਦੇ ਵੀ ਕਮੈਂਟ ਆਉਂਦੇ ਹੁੰਦੇ ਆ ਵੀ ਦੀਦੀ ਤੁਸੀਂ ਕੀ ਕੰਮ ਕਰਦੇ ਹੋ। ਤੇ ਉਹਦੇ ਵਿੱਚ ਮੈਨੂੰ ਵੀ ਜਿੰਨਾ ਕੁ ਟਾਈਮ ਮਿਲਦਾ, ਮੈਂ ਜਿਹੜੀ ਵੀ ਕੋਈ ਤੁਹਾਡੇ ਕਮੈਂਟਾਂ ਦੇ ਜਵਾਬ ਆ, ਉਹ ਜਾਣਕਾਰੀ ਵਾਲੇ ਹੁੰਦੇ ਆ, ਉਹ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤਾਂ ਕਿ ਜਿਹੜੇ ਹੋਰ ਵੀਰ ਭੈਣ ਆ ਉਹਨਾਂ ਨੂੰ ਦੁਬਾਰਾ ਕਮੈਂਟ ਕਰਨ ਦੀ ਲੋੜ ਨਾ ਪਵੇ। ਤੇ ਇਸੇ ਕਰਕੇ ਜਦੋਂ ਮੈਂ ਇੱਥੇ ਚਲੋ ਜਿੰਨਾ ਕੁ ਟਾਈਮ ਹੁੰਦਾ ਵੀਡੀਓ ਬਣਾ ਲੈਂਦੀ ਹਾਂ। ਬਾਕੀ ਕੰਮ 'ਤੇ ਜਾ ਕੇ ਵੀ ਮੈਂ ਫਰੀ ਨਹੀਂ ਖੜ੍ਹਦੀ। ਜਦੋਂ ਜਦੋਂ ਮੇਰਾ ਕੰਮ ਹੁੰਦਾ ਹੁੰਦਾ, ਜਦੋਂ ਮੇਰਾ ਕੰਮ ਨਹੀਂ ਹੁੰਦਾ, ਉੱਥੇ ਵੀ ਮੈਂ ਕੁਛ ਨਾ ਕੁਛ ਨਿਊਜ਼ ਵਗੈਰਾ ਸਰਚ ਕਰਦੀ ਰਹਿੰਦੀ ਹਾਂ, ਤਾਂ ਜਾਂ ਜਿਹੜੀ ਵੀਡੀਓ ਮੈਂ ਘਰੇ ਬਣਾਈ ਹੁੰਦੀ ਆ ਉੱਥੇ ਅਪਲੋਡ ਕਰਕੇ, ਉੱਥੇ ਥੰਬਨੇਲ ਵਗੈਰਾ ਲਿਖ ਕੇ ਤੇ ਉਹ ਮੈਂ ਤੁਹਾਡੇ ਤੱਕ ਵੀਡੀਓ ਜਿਹੜੀ ਪਹੁੰਚਦੀ ਕਰਦੀ ਹਾਂ। ਉਸ ਦਿਨ ਵੀ ਮੈਂ ਨਿਊਜ਼ ਸਰਚ ਕਰਦੀ ਸੀਗੀ, ਜਿਹੜੀ ਤੁਸੀਂ ਵੇਖੀ ਆ ਮੂਹਰੇ ਵੀਡੀਓ, ਤੇ ਉਹ ਮੇਰੀ ਫਰੈਂਡ ਨੇ ਵੀਡੀਓ ਬਣਾਈ, ਕਿਉਂਕਿ ਉੱਥੇ ਸਾਰਾ ਸਟਾਫ ਵੀ ਮੈਨੂੰ ਕਹਿੰਦਾ ਹੀ ਰਹਿੰਦਾ ਵਾ ਵੀ ਤੁਸੀਂ ਕੀ ਕਰਦੇ ਰਹਿੰਦੇ, ਕੰਮ 'ਤੇ ਆ ਕੇ ਵੀ ਕੰਮ ਹੀ ਕਰਦੇ ਆ ਤੁਸੀਂ ਆਪਦਾ। ਤੇ ਮੈਂ ਕਿਹਾ ਹਾਂਜੀ, ਇੱਦਾਂ ਹੀ ਆ ਵੀ ਇਹ ਵੀ ਜ਼ਰੂਰੀ ਆ, ਤੇ ਜੇ ਆਪਾਂ ਜ਼ਿੰਦਗੀ 'ਚ ਕਾਮਯਾਬ ਹੋਣਾ ਵਾ ਤੇ ਜਿੰਨੀ ਵੀ ਆਪਾਂ ਨੂੰ ਜਿਹੜਾ ਵੀ ਕੰਮ ਆਉਂਦਾ, ਜਿਹੜਾ ਵੀ ਨੌਲੇਜ ਆ, ਜਿਹੜਾ ਵੀ ਆਪਣੇ ਕੋਲ ਹੁਨਰ ਆ, ਤੇ ਉਹ ਆਪਾਂ ਨੂੰ ਕਰਨੇ ਚਾਹੀਦੇ। ਠੀਕ ਆ ਜੀ, ਵੈਸੇ ਗੱਲਾਂ ਤਾਂ ਬਹੁਤ ਕਰਨ ਵਾਲੀਆਂ ਤੇ ਪਰ ਆਪਾਂ ਥੋੜ੍ਹੀ ਜਾਣਕਾਰੀ ਵੀ ਦੇਣੀ ਆ, ਵੀਡੀਓ ਵੀ ਆਪਣੀ ਲੰਬੀ ਹੁੰਦੀ ਜਾਂਦੀ ਆ। ਤੇ ਆਪਾਂ ਹੁਣ ਚੱਲਦੇ ਹਾਂ ਆਪਣੀ ਅਗਲੀ ਵੀਡੀਓ ਵੱਲ। ਇਸੇ ਨਾਲ ਹੀ ਆਪਣੇ ਵੀਰ ਭੈਣਾਂ ਦਾ ਕਮੈਂਟ ਸੀ ਵੀ ਦੀਦੀ ਤੁਸੀਂ ਲਾਈਵ ਕਿਉਂ ਨਹੀਂ ਜਾਂਦੇ, ਤੇ ਉਹ ਆਪਾਂ ਤੁਹਾਨੂੰ ਐਂਡ ਤੇ ਦੱਸਾਂਗੇ ਵੀ ਮੈਂ ਲਾਈਵ ਕਿਉਂ ਨਹੀਂ ਜਾਂਦੀ, ਵੀ ਇੱਕ ਦਿਨ ਲਾਈਵ ਗਈ ਸੀ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਚੱਲਦੇ ਹਾਂ ਆਪਣੇ ਜਿਹੜੇ ਵੀਰ ਭੈਣਾਂ ਦੇ ਕਮੈਂਟ ਆ ਰਹੇ ਆ, ਜਿਨ੍ਹਾਂ ਨੇ ਫਾਈਲਾਂ ਜਮ੍ਹਾਂ ਕਰਵਾਈਆਂ ਤੇ ਵੀ ਹਜੇ ਤੱਕ ਵੀ ਮਤਲਬ ਦੀਦੀ ਸਾਡੀਆਂ ਫਾਈਲਾਂ ਜਮ੍ਹਾਂ ਹੋ ਗਈਆਂ ਤੇ ਫਾਈਲ ਜਮ੍ਹਾਂ ਹੋਣ ਤੋਂ ਬਾਅਦ ਜਿਹੜਾ ਵੀਜ਼ਾ ਉਹ ਕਿੰਨੇ ਦਿਨਾਂ ਬਾਅਦ ਆ ਜਾਂਦਾ। ਦੇਖੋ ਜੀ, ਜਿਹੜਾ ਵੀਜ਼ੇ ਦਾ ਤਾਂ ਆਮ 20-25 ਦਿਨਾਂ ਦਾ ਟਾਈਮ ਹੁੰਦਾ ਵਾ, ਜੇ ਆਪਣੇ ਡਾਕੂਮੈਂਟ ਪੂਰੇ ਆ ਤੇ ਉਹ ਜਿਹੜਾ ਆਪਣਾ ਹਫ਼ਤੇ ਦੇ ਵਿੱਚ ਵਿੱਚ ਵੀਜ਼ਾ ਜਿਹੜਾ ਲੱਗ ਕੇ ਆ ਜਾਂਦਾ। ਪਹਿਲਾਂ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਆਪਾਂ ਨੂੰ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ 4 ਦਿਨਾਂ ਦੇ ਵਿੱਚ ਵਿੱਚ ਹੀ ਜੀ ਸਾਡਾ ਵੀਜ਼ਾ ਜਿਹੜਾ ਲੱਗ ਕੇ ਆ ਗਿਆ, ਫਾਈਲ ਜਮ੍ਹਾਂ ਕਰਵਾਈ ਤੇ ਉਹਨਾਂ ਨੇ ਨਾਲ ਦੀ ਨਾਲ ਮੈਸੇਜ ਆ ਗਿਆ ਵੀ ਤੁਸੀਂ ਆਪਦਾ ਜਿਹੜਾ ਪਾਸਪੋਰਟ ਆ ਉਹ ਲਿਜਾ ਸਕਦੇ ਆ ਤੇ ਵੀ ਵੀਜ਼ਾ ਲੱਗ ਕੇ ਆ ਗਿਆ ਸਾਡਾ। ਤੇ ਜਿਹੜੇ ਡਾਕੂਮੈਂਟ ਜਿਨ੍ਹਾਂ ਦੀ ਵਾਧ ਘੱਟ ਹੁੰਦੀ ਆ, ਫਿਰ ਉਹ ਮੰਗਦੇ ਆ, ਉਹ ਥੋੜ੍ਹਾ ਜਿਹਾ ਪ੍ਰੋਸੈਸ ਜਿਹੜਾ ਲੰਬਾ ਹੋ ਜਾਂਦਾ। ਤੇ ਬਾਕੀ ਇਹਦੇ ਨਾਲ ਹੀ ਵੀਰ ਦਾ ਕਮੈਂਟ ਸੀਗਾ ਇੱਕ ਦਾ, ਤੇ ਵੀ ਜਦੋਂ ਆਪਾਂ ਵੀਜ਼ਾ ਲਾ ਕੇ ਆ ਜਾਂਦਾ, ਆਪਾਂ ਕਿੰਨੇ ਚਿਰ ਬਾਅਦ ਟਾਈਮ ਟਿਕਟ ਲੈ ਲੈਂਦੇ ਹਾਂ ਜੀ। ਵੀਜ਼ਾ ਲੱਗਣ ਤੋਂ ਬਾਅਦ ਪੂਰਾ ਇੱਕ ਮਹੀਨੇ ਦਾ ਟਾਈਮ ਹੁੰਦਾ, ਉਹ ਤੋਂ ਬਾਅਦ ਆਪਾਂ ਜਿਵੇਂ ਕਿ ਅੱਜ ਆਪਾਂ ਪਾਸਪੋਰਟ ਫੜ ਕੇ ਲਿਆਂਦਾ, ਆਪਣਾ ਵੀਜ਼ਾ ਲੱਗਿਆ ਵਾ, ਤੇ ਉਸ ਤੋਂ ਬਾਅਦ ਮਹੀਨੇ ਬਾਅਦ ਤੁਸੀਂ ਟਿਕਟ ਲੈ ਕੇ ਇਟਲੀ ਆ ਸਕਦੇ ਆ। ਹਾਂਜੀ, ਅੱਗੇ ਵੀਰ ਦਾ ਕਮੈਂਟ ਸੀਗਾ ਵੀ ਅੱਗੇ ਵੀ ਵੈਸੇ ਮੈਂ ਇਹਦਾ ਸ਼ਾਇਦ ਜਵਾਬ ਦਿੱਤਾ ਵਾ ਤੇ ਵੀਰ ਨੇ ਫਿਰ ਕਮੈਂਟ ਕੀਤਾ। ਵੀਰ ਦਾ ਕਮੈਂਟ ਸੀਗਾ ਜੀ, ਜਿਹੜੇ ਅਗਸਤ ਵਾਲੀਆਂ ਅਪੁਆਇੰਟਮੈਂਟਾਂ ਵਾ ਤੇ ਉਹ ਰੀਸ਼ਡਿਊਲ ਹੋਣਗੀਆਂ, ਉਹ ਅੱਗੇ ਹੋਣਗੀਆਂ? ਨਹੀਂ ਜੀ, ਜਿਹੜੀਆਂ ਅਗਸਤ ਵਾਲੀਆਂ, ਅਗਸਤ ਆ ਗਈ ਆ, ਅਗਸਤ ਵਾਲੀਆਂ ਜਿਹੜੀਆਂ ਵੀ ਉਹ ਨਹੀਂ ਰੀਸ਼ਡਿਊਲ ਹੋਣੀਆਂ, ਉਹ ਨਹੀਂ ਅੱਗੇ ਆਉਣੀਆਂ। ਜਿਹੜੀ ਅਕਤੂਬਰ ਵਾਲੀਆਂ, ਸਤੰਬਰ ਵਾਲੀਆਂ ਤੇ ਉਹ ਹੋ ਰਹੀਆਂ ਵਾ, ਤੇ ਉਹ ਜਿਹੜੀਆਂ ਅੱਗੇ ਨਵੰਬਰ ਵਾਲੀਆਂ ਉਹ ਵੀ ਹੋ ਸਕਦੀਆਂ, ਉਹਨਾਂ ਦੇ ਵੀ ਪੂਰੇ ਚਾਂਸ ਆ। ਤੇ ਅਗਸਤ ਦੀਆਂ ਜਿਹੜੇ ਵੀਰ ਭੈਣਾਂ ਨੂੰ ਅਪੁਆਇੰਟਮੈਂਟਾਂ ਮਿਲੀਆਂ ਤੇ ਉਹ ਉਹੀ ਰਹਿਣਗੀਆਂ, ਉਹ ਨਹੀਂ ਬਦਲੀਆਂ ਜਾਣਗੀਆਂ। ਤੇ ਮਤਲਬ ਜਿਹੜੀਆਂ ਉਦੋਂ ਗਾਂਹ ਫਿਰ ਨਵੰਬਰ ਦੀਆਂ ਜਾਂ ਦਸੰਬਰ ਤੱਕ ਤਾਂ ਹਜੇ ਸ਼ਾਇਦ ਨਹੀਂ ਗਈਆਂ ਹੋਣਗੀਆਂ, ਤੇ ਉਹ ਜਿਹੜੀਆਂ ਵਾ ਉਹ ਅੱਗੇ ਆਉਣਗੀਆਂ। ਤੇ ਬਾਕੀ ਇਹਦੇ ਨਾਲ ਹੀ ਵੀਰਾਂ ਭੈਣਾਂ ਦੇ ਕਮੈਂਟ ਆਉਂਦੇ ਆ ਜੀ, ਅਪੁਆਇੰਟਮੈਂਟਾਂ ਕਿਉਂ ਨਹੀਂ ਮਿਲ ਰਹੀਆਂ? ਮਿਲ ਰਹੀਆਂ ਜੀ, ਤੇ ਅਜੇ ਜਾ ਕੇ ਮਤਲਬ ਅਕਤੂਬਰ ਨਵੰਬਰ ਦੀਆਂ ਮਿਲ ਰਹੀਆਂ। ਇੱਕ ਵੀਰ ਨੂੰ ਆਪਾਂ ਲਾ ਕੇ ਦਿੱਤੀ ਆ, ਉਹਨੂੰ ਅਕਤੂਬਰ ਦੇ ਵਿੱਚ ਜਿਹੜੀ ਅਪੁਆਇੰਟਮੈਂਟ ਮਿਲੀ ਆ ਤੇ ਹੋ ਸਕਦਾ ਉਹ ਵੀ ਸ਼ਡਿਊਲ ਹੋ ਕੇ ਅੱਗੇ ਆ ਜਾਵੇ। ਬਾਕੀ ਫੈਮਿਲੀ ਫੈਮਿਲੀ ਜਿਹੜੀਆਂ ਅਪੁਆਇੰਟਮੈਂਟਾਂ ਵਾ ਤੇ ਉਹ ਬਹੁਤ ਮਤਲਬ ਖੁੱਲ੍ਹ ਰਹੀਆਂ ਵਾ, ਥੋੜ੍ਹਾ ਥੋੜ੍ਹਾ ਮਸਾਂ ਖੁੱਲ੍ਹੀ ਸੀ, ਉਸ ਤੋਂ ਬਾਅਦ ਖੁੱਲ੍ਹੀਆਂ।
ਤੇ ਤੁਸੀਂ ਆਪਦਾ ਕਹਿ ਕੇ ਰੱਖੋ, ਜਿਹਨੇ ਵੀ ਵੀਰ ਭੈਣ ਨੇ ਆਪਦੀ ਫਾਈਨਲ ਅਪੁਆਇੰਟਮੈਂਟ ਚੁਕਾਉਣੀ ਆ ਤੇ ਵੀ ਨਾਲ ਦੀ ਨਾਲ ਜਦੋਂ ਹੀ ਓਪਨ ਹੁੰਦੀਆਂ ਤੇ ਤੁਹਾਡੀ ਅਪੁਆਇੰਟਮੈਂਟ ਆ ਜਿਹੜੀ ਚੁੱਕੀ ਜਾ ਸਕੇ। ਤੇ ਹਾਂਜੀ, ਅੱਗੇ ਜੁਲਾਈ ਵਾਲੇ ਪੇਪਰਾਂ ਬਾਰੇ ਵੈਸੇ ਤਾਂ ਆਪਾਂ ਪੂਰੀ ਵੀਡੀਓ ਬਣਾ ਕੇ ਆਪਣੇ ਤਿੰਨਾਂ ਚੈਨਲਾਂ ਤੇ ਸ਼ੇਅਰ ਕੀਤੀ ਆ, ਫਿਰ ਵੀ ਵੀਰਾਂ ਦੇ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਜੁਲਾਈ ਦੇ ਵਿੱਚ ਜੀ ਕਿਹੜੇ ਪੇਪਰ ਭਰੇ ਜਾਣੇ ਆ, ਉਹਨਾਂ ਦਾ ਕੋਟਾ ਕਿੰਨਾ ਵਾ। ਤੇ ਉਹ ਆਪਾਂ ਹੁਣ ਜ਼ਿਆਦਾ ਉਹਦੇ ਬਾਰੇ ਡਿਟੇਲ 'ਚ ਨਹੀਂ ਜਾਣਾ। ਜਿਹੜੀ ਵੀ ਵੀਰ ਭੈਣਾਂ ਨੇ ਇਹਦੀ ਜਾਣਕਾਰੀ ਲੈਣੀ ਆ, ਉਹ ਆਪਣੇ ਚੈਨਲਾਂ 'ਤੇ ਤੁਸੀਂ ਜਾ ਕੇ ਵੇਖ ਸਕਦੇ ਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜਾ ਇਹਦਾ ਕੋਟਾ ਵਾ 30% ਆ ਤੇ ਇਹ ਜਿਹੜੇ ਸੀਜ਼ਨਲ ਪੇਪਰ ਹੀ ਭਰੇ ਜਾਣੇ ਆ। 1 ਅਕਤੂਬਰ ਨੂੰ ਜਿਹੜੇ ਕਲਿੱਕ ਹੋਣੇ ਆ ਤੇ ਉਸ ਤੋਂ ਬਾਅਦ 20-25 ਦਿਨਾਂ ਦੇ ਵਿੱਚ, 20 ਕੁ ਦਿਨਾਂ ਦਾ ਟਾਈਮ ਹੁੰਦਾ, ਉਸ ਤੋਂ ਬਾਅਦ ਜਿਹੜੇ ਨੂਲੇ ਉਸਤੇ ਆ ਨਿਕਲਣੇ ਸਟਾਰਟ ਹੋ ਜਾਣੇ। 1 ਜੁਲਾਈ ਤੋਂ ਲੈ ਕੇ 30 ਜੁਲਾਈ ਤੱਕ ਫਾਈਲਾਂ ਭਰਨ ਦਾ ਟਾਈਮ ਆ। ਜਿਹੜੇ ਵੀ ਵੀਰ ਭੈਣਾਂ ਨੇ ਆਪਣੀਆਂ ਫਾਈਲਾਂ ਭਰਾਉਣੀਆਂ, ਉਹ ਭਰਾ ਸਕਦੇ ਆ। ਤੇ ਇਹਦੇ ਵਿੱਚ ਤੁਹਾਨੂੰ ਇਹ ਦੱਸ ਦਿੰਦੇ ਆ ਵੀ ਲੇਡੀਜ਼ ਨੂੰ ਪਹਿਲ ਆ ਇਸ ਵਾਰ ਵੀ, ਕੋਟਾ ਕਿਉਂਕਿ ਲੇਡੀਜ਼ ਦਾ ਰਹਿੰਦਾ। ਜੇ ਕੋਈ ਮੇਰੀ ਭੈਣ ਪੇਪਰ ਭਰਾਊਗੀ ਤੇ 100% ਉਹਦੇ ਚਾਂਸ ਆ ਪੇਪਰ ਨਿਕਲਣ ਦੇ। ਹਾਂਜੀ, ਅੱਗੇ ਆਪਾਂ ਵੀਜ਼ਾ ਕਿੰਨੇ ਦਿਨਾਂ ਬਾਅਦ ਚੱਲ ਲੱਗਦਾ। ਹਾਂਜੀ, ਬਾਕੀ ਕਮੈਂਟ ਤਾਂ ਆਪਣੇ ਵੀਰ ਭੈਣਾਂ ਦੇ ਬਹੁਤ ਆ ਤੇ ਆਪਣੀ ਵੀਡੀਓ ਵੀ ਲੰਬੀ ਹੋ ਜਾਣੀ ਆ। ਤੇ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੇ ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਆ, ਆਪਾਂ ਨਾਲ ਉਹ ਲਾ ਵੀ ਦੇਵਾਂਗੇ ਪਿਕ, ਤੇ ਆਪਾਂ ਤੁਹਾਨੂੰ ਡਿਟੇਲ 'ਚ ਵੀ ਦੱਸ ਦਿੰਦੇ ਆ ਵੀ ਜਿਹੜੇ ਵੀਰ ਭੈਣਾਂ ਦੇ ਬਹੁਤ ਕਮੈਂਟ ਆ ਰਹੇ ਆ ਵੀ ਜਿਨ੍ਹਾਂ ਦੇ ਹੁਣ ਨੂਲੇ ਉਸਤੇ ਨਿਕਲ ਗਏ, ਫਾਈਲਾਂ ਜਮ੍ਹਾਂ ਕਰਾਉਣ ਜਾਣੀਆਂ, ਵੀ ਕੀ ਕੀ ਡਾਕੂਮੈਂਟ ਚਾਹੀਦੇ ਆ। ਉਹ ਤਾਂ ਚਲੋ ਆਪਾਂ ਹੁਣ ਪਿੱਛੇ ਤਾਂ ਨਹੀਂ ਚੱਲਦੇ, ਕਿਉਂਕਿ ਪਿੱਛੇ ਵੀ ਆਪਣੀਆਂ ਬਹੁਤ ਵੀਡੀਓ ਪਾਈਆਂ ਹੋਈਆਂ ਵਾ। ਫਿਰ ਵੀ ਹੁਣ ਆਪਣੇ ਨਾਲ ਜਿਹੜੇ ਨਵੇਂ ਵੀਰ ਭੈਣ ਜੁੜੇ ਆ ਤਾਂ ਜਾਂ ਜਿਨ੍ਹਾਂ ਦੇ ਹੁਣ ਨੂਲੇ ਉਸਤੇ ਨਿਕਲੇ ਆ, ਫਾਈਲਾਂ ਜਮ੍ਹਾਂ ਕਰਾ, ਦੱਸਦੇ ਆ ਵੀ ਕੀ ਕੀ ਚਾਹੀਦਾ ਹੁੰਦਾ ਵਾ। ਤੇ ਵਿਦ ਪ੍ਰੂਫ ਤੁਹਾਨੂੰ ਸਕਰੀਨ ਤੇ ਤੁਸੀਂ ਫੋਟੋ ਦੇਖ ਸਕਦੇ ਆ ਤੇ ਵੀਰ ਭੈਣ ਆਪ ਵੀ ਪੜ੍ਹ ਸਕਦੇ ਆ ਵੀ ਕਿਹੜੇ ਕਿਹੜੇ ਡਾਕੂਮੈਂਟ ਆ ਜਿਹੜੇ ਆ ਐਮਬੈਸੀ 'ਚ ਲੱਗਣੇ ਆ, ਲੈ ਕੇ ਜਾਣੇ। ਤੇ ਬਾਕੀ ਆਪਾਂ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਜਿਹੜੀ ਚੈੱਕ ਲਿਸਟ ਆ, ਤੁਸੀਂ ਆਪ ਵੀ ਚੈੱਕ ਕਰ ਸਕਦੇ ਆ। ਤੇ ਬਾਕੀ ਇੱਕ ਤਾਂ ਜਿਹੜੀ ਵੀ ਫਾਰਮ ਜਿਹੜੇ ਇਟਲੀ ਦੇ ਪੂਰੀ ਕੰਪਲੀਟ ਹੋਣੇ ਚਾਹੀਦੇ ਆ। ਨੰਬਰ 1 ਤੇ ਆ ਵੀ ਜਿਹੜੀ ਫਾਈਲ ਆ ਤੁਹਾਡੀ, ਉਹ ਪੂਰੀ ਕੰਪਲੀਟ ਹੋਣੀ ਚਾਹੀਦੀ ਹੈ। ਤੇ ਉਹ ਫਾਈਲ ਦੇ ਵਿੱਚ ਕੀ ਕੀ ਹੋਣਾ ਚਾਹੀਦਾ, ਤੇ ਉਹਦੇ ਵਿੱਚ ਜਿਹੜੀਆਂ ਦੋ ਤੁਹਾਡੇ ਕੋਲੇ ਪਾਸਪੋਰਟ ਜਿਹੜੀ ਸਾਈਜ਼ ਫੋਟੋ ਹੋਣੀਆਂ ਚਾਹੀਦੀਆਂ ਤੇ ਉਹ ਜਿਹੜੀ ਬੈਕਗਰਾਉਂਡ ਆ ਉਹਦੀ ਵਾਈਟ ਹੋਣੀ ਚਾਹੀਦੀ ਆ। ਤੇ ਬਾਕੀ ਜਿਹੜਾ ਤੁਹਾਡਾ ਪਾਸਪੋਰਟ ਆ ਹਨਾ, ਤੇ ਉਹ ਘੱਟੋ ਘੱਟ 18 ਮਹੀਨੇ ਵੈਲਿਡ ਹੋਣਾ ਚਾਹੀਦਾ ਤੇ ਜਿਹੜੇ ਅਗਲੇ ਆ ਉਹ ਸਾਫ਼ ਹੋਣੇ ਚਾਹੀਦੇ ਆ। ਤੇ ਇੱਕ ਵੀ ਇਟਲੀ ਤੋਂ ਹੁਣ ਕੀ ਚਾਹੀਦਾ? ਇਟਲੀ ਤੋਂ ਚਾਹੀਦਾ ਇੱਕ ਜੀ ਸੀ ਸਟੇਜ ਫਾਰਮ, ਇੱਕ ਨੂਲੇ ਉਸਤੇ ਦੀ ਫੋਟੋ ਕਾਪੀ, ਡੰਮੀ ਟਿਕਟ, ਤੇ ਜੇ ਸੈਨੇਗਲ ਵੀਜ਼ਾ ਟੂਰਿਸਟ ਵੀਜ਼ਾ ਤਾਂ ਉਹ ਰਿਟਰਨ ਜਿਹੜੀ ਟਿਕਟ ਲੱਗੂਗੀ, ਤੇ ਇੱਕ ਮਾਲਕ ਦਾ ਜਿਹੜਾ ਆਈ ਪ੍ਰੂਫ ਆ, ਜਿਹੜੀ ਆਈਡੀ ਕਾਪੀ ਆ ਉਹ ਲੱਗਣੀ ਆ। ਤੇ ਜੇ ਮਾਲਕ ਇਟਾਲੀਅਨ ਨਹੀਂ ਗਾ ਤੇ ਇਹ ਵੀ ਮਤਲਬ ਉਹਦੀ ਆ ਜਿਹੜੀ ਸੋਜੋਰਨੋ ਦੀ ਕਾਪੀ ਆ ਉਹ ਲੱਗਣੀ ਆ, ਮੈਡੀਕਲ ਇੰਸ਼ੋਰੈਂਸ ਲੱਗਣਾ। ਤੇ ਬਾਕੀ ਜਿਹੜਾ ਕੁਛ ਨਹੀਂ ਲੱਗਣਾ, ਸਰਪੰਚ ਦਾ ਐਫੀਡੇਵਿਟ, ਮੈਡੀਕਲ, ਬਾਕੀ ਡਿਕਰਾਸੋਨੀ, ਬੈਂਕ ਬੈਲੈਂਸ, ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਲੱਗਣੀ। ਇਹ ਵੀ ਵੀਰਾਂ ਦੇ ਬਹੁਤ ਕਮੈਂਟ ਆਉਂਦੇ ਆ ਵੀ ਜੀ ਸਰਪੰਚ ਦਾ ਐਫੀਡੈਵਿਟ ਲੱਗੂਗਾ ਜਾਂ ਕੋਈ ਬੈਂਕ ਬੈਲੈਂਸ ਤੇ ਇੱਦਾਂ ਦਾ ਮੈਡੀਕਲ, ਵੀ ਉਹ ਇਟਲੀ ਆਉਣ ਦੇ ਲਈ ਤੁਹਾਨੂੰ ਉਹ ਚੀਜ਼ਾਂ ਦੀ ਕੋਈ ਲੋੜ ਨਹੀਂ ਗੀ। ਤੇ ਉਹਦੇ ਵਿੱਚ ਤੁਸੀਂ ਬਣਾਉਣ ਦੇ ਵਿੱਚ ਜ਼ਿਆਦਾ ਟਾਈਮ ਖਰਾਬ ਨਾ ਕਰੋ। ਜੇ ਕਿਸੇ ਵੀਰ ਭੈਣ ਕੋਲੇ ਇੱਦਾਂ ਦਾ ਕੁਛ ਹੈਗਾ, ਤੁਸੀਂ ਨਾਲ ਲੈ ਵੀ ਜਾਇਓ, ਤੇ ਵੈਸੇ ਉਹ ਨਹੀਂ ਮੰਗਦੇ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਬਾਕੀ ਵੀਰਾਂ ਦੇ ਜਿਹੜੇ ਕਮੈਂਟ ਆ ਰਹੇ ਆ ਵੀ ਜਿਹੜੇ ਵੀਰਾਂ ਭੈਣਾਂ ਦੇ ਹਜੇ ਤੱਕ ਵੀਜ਼ੇ ਜਿਹੜੇ ਮਤਲਬ ਨੂਲਾ ਉਸਤਾ ਜਿਹੜਾ ਨਹੀਂ ਨਿਕਲਿਆ ਗਾ, ਤੇ ਉਹਨਾਂ ਦੇ ਬਹੁਤ ਕਮੈਂਟ ਆ ਰਹੇ ਆ। ਤੇ ਇਹਦੇ 'ਚ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲਾਂ ਵੀ ਦੱਸਿਆ ਹੋਇਆ ਡਿਟੇਲ 'ਚ, ਵੀ ਜਦੋਂ ਪੇਪਰ ਨਿਕਲਣੇ ਸਟਾਰਟ ਹੋ ਜਾਂਦੇ ਆ, 100% ਦੇ ਵਿੱਚੋਂ 80% ਪੇਪਰ ਆ ਜਿਹੜੇ ਇਹ ਲਗਾਤਾਰ ਹੀ, ਮਤਲਬ ਜਿਹੜੇ ਪੂਰੇ ਡਾਕੂਮੈਂਟ ਸਹੀ ਆ, ਜਿਹੜੇ ਇਹਨਾਂ ਨੂੰ ਚਾਹੀਦੇ ਆ ਸਾਰਾ ਕੁਛ, ਤੇ 80% ਜਿਹੜੇ ਨੂਲੇ ਉਸਤੇ ਆ ਇਹ ਲਗਾਤਾਰ ਨਾਲ ਦੀ ਨਾਲ ਹੀ ਜਿਹੜੇ ਕੱਢ ਦਿੰਦੇ ਆ, ਕਿਉਂਕਿ ਆਪਣੀ ਤਾਂ ਦੇਖਣ ਦੀ ਗੱਲ ਹੀ ਆ, ਡੇਲੀ ਮਤਲਬ ਤਿੰਨ ਚਾਰ ਨੂਲੇ ਉਸਤੇ ਆ ਗਏ ਤੇ ਜਾਂ ਵੀਰਾਂ ਦੇ ਕਮੈਂਟ ਬਹੁਤ ਹੁੰਦੇ ਆ। ਹਾਂਜੀ ਜੀ, ਅੱਜ ਅਸੀਂ ਵੀ 20-22 ਦਿਨਾਂ ਦੇ ਵਿੱਚ ਵਿੱਚ ਹੀ ਜਦੋਂ ਆਪਾਂ ਪੇਪਰ ਭਰਾਉਂਦੇ ਹਾਂ, ਕਲਿੱਕ ਹੁੰਦੇ ਆ ਤੇ ਮਤਲਬ ਠਾਹ ਠਾਹ ਜਿਹੜੇ ਨੂਲੇ ਉਸਤੇ ਡਿੱਗਣ ਲੱਗ ਜਾਂਦੇ ਆ। ਉਸ ਤੋਂ ਬਾਅਦ ਸਟਾਰਟ ਹੋ ਜਾਂਦੇ ਆ ਸਾਲ ਵਾਲੇ ਪੇਪਰ ਤੇ ਡੋਮੈਸਟਿਕ ਪੇਪਰ। ਇਹ ਵੀ ਇੱਦਾਂ ਹੀ ਹੁੰਦੇ ਆ, ਜਿਹੜੇ ਡਾਕੂਮੈਂਟ ਸਹੀ ਆ ਇਹ ਨਾਲ ਦੀ ਨਾਲ ਹੀ ਮਤਲਬ ਇਹ ਵੀ ਜਿਹੜੇ ਨੂਲੇ ਉਸਤੇ ਆ ਉਹ ਨਿਕਲਣ ਲੱਗ ਜਾਂਦੇ ਆ। ਹੁਣ ਜਿਹੜੇ ਵੀ ਕਿਸੇ ਦੀ ਵਾਧ ਘੱਟ ਹੁੰਦੀ ਆ ਪੇਪਰਾਂ ਦੀ, ਉਹ ਫਾਈਲਾਂ ਉਹ ਰੱਖ ਲੈਂਦੇ ਆ ਤੇ ਮੇਲਾਂ ਕਰ ਦਿੰਦੇ ਆ ਵੀ ਡਾਕੂਮੈਂਟ ਤੁਹਾਡਾ ਆਹ ਘੱਟ ਆ, ਤੁਸੀਂ ਡਾਕੂਮੈਂਟ ਦਿਓ। ਤੇ ਬਾਕੀ ਡਾਕੂਮੈਂਟ ਜਦੋਂ ਦੇ ਦਿੰਦੇ ਆ, ਫਿਰ 10 ਦਿਨਾਂ ਦੇ ਵਿੱਚ ਵਿੱਚ ਉਹ ਵੀ ਤੁਹਾਨੂੰ ਨੂਲਾ ਉਸਤਾ ਮਿਲ ਜਾਂਦਾ। ਤੇ ਬਾਕੀ ਰਹਿ ਗਿਆ ਜਿਹੜਾ 20%, 20% ਜਿਹੜੇ ਸਾਲ ਵਾਲੇ ਪੇਪਰ ਆ, ਉਹ ਤੁਹਾਨੂੰ ਆਪਾਂ ਦੱਸਿਆ ਹੀ ਆ ਵੀ ਸਾਲ ਸਾਲ ਤੱਕ ਵੀ ਨਿਕਲਦੇ ਹੀ ਰਹਿੰਦੇ ਆ। ਉਹਦੇ ਵਿੱਚ ਜਿਹੜੇ ਵੀਰ ਭੈਣਾਂ ਨੇ ਸਾਲ ਵਾਲੇ ਪੇਪਰ ਭਰਾਏ ਆ, ਤੇ ਉਹ ਤੁਸੀਂ ਟੈਨਸ਼ਨ ਨਾ ਲਓ, ਕਿਤੇ ਵੀ ਤੁਹਾਡਾ ਜੇ ਸਾਰੇ ਡਾਕੂਮੈਂਟ ਤੁਹਾਡੇ ਸਹੀ ਆ, ਉਦੋਂ ਵੀ ਤੁਹਾਡਾ ਨੂਲਾ ਉਸਤਾ ਜਿਹੜਾ ਨਿਕਲ ਸਕਦਾ। ਬਾਕੀ ਜੇ ਤੁਹਾਡਾ ਕੋਟੇ ਵਿੱਚ ਨਾਮ ਆ ਗਿਆ, ਪੇਪਰ ਦੀ ਕੋਈ ਵਾਧ ਘੱਟ ਮੰਗੀ ਆ, ਉਹ ਪੇਪਰ ਜਿੱਦਾਂ ਉਹਨਾਂ ਨੇ ਰੈਡੀ ਕਰਕੇ ਜਿਹਨੇ ਤੁਹਾਡੇ ਪੇਪਰ ਭਰਾਏ ਆ ਦੇ ਤਾ, ਤੇ ਉਹ ਨਾਲ ਦੀ ਨਾਲ ਤੁਹਾਡਾ ਨੂਲਾ ਉਸਤਾ ਮਿਲ ਜਾਣਾ ਵਾ। ਤੇ ਜੇ ਨਹੀਂ ਦਿੱਤਾ, ਫਿਰ ਤੁਸੀਂ ਆਪਦਾ ਝਾਕ ਛੱਡ ਦਿਓ ਵੀ ਸਾਡੇ ਜਿਹੜੇ ਪੇਪਰ ਆ ਨਿਕਲਣਗੇ। ਤੇ ਬਾਕੀ ਜਿਹੜੇ 9 ਮਹੀਨਿਆਂ ਵਾਲੇ ਵੀਰ ਆ ਤੇ ਬਾਕੀ ਡੋਮੈਸਟਿਕ ਪੇਪਰ ਆ, ਆਪਾਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਜਿਹੜੇ ਸੀਜ਼ਨਲ ਪੇਪਰ ਆ ਇਹ ਮਤਲਬ ਕਾਹਲੀ ਕਾਹਲੀ ਇਹ ਜਲਦੀ ਕੱਢ ਦਿੰਦੇ ਆ, ਤਾਂ ਕਿ ਉਹ ਸੀਜ਼ਨ ਪੇਪਰ ਹੁੰਦੇ ਆ, ਆ ਕੇ ਉਹਨਾਂ ਨੇ ਕੰਮ ਕਰਨਾ ਹੁੰਦਾ। ਕਿਸੇ ਵੀ ਤਰ੍ਹਾਂ ਦੇ ਮਾਲਕ ਨੇ ਮੰਗਿਆ ਹੁੰਦਾ ਬੰਦਾ, ਜਿਵੇਂ ਰੈਸਟੋਰੈਂਟ ਤੇ, ਬੀਚ ਤੇ ਆ, ਜਾਂ ਕਿਸੇ ਖੇਤੀਬਾੜੀ ਦਾ, ਫਰੂਟਾਂ ਦਾ, ਕੋਈ ਵੀ ਕੰਮ ਆ ਜਿਹੜਾ ਸੀਜ਼ਨ ਵਾਲਾ, ਤੇ ਉਹ ਤਾਂ ਹੀ ਕੱਢ ਦਿੰਦੇ ਆ ਨਾਲ ਦੀ ਨਾਲ। ਤੇ ਬਾਕੀ ਰਹਿ ਜਾਂਦੇ ਆ ਜਿਹੜੇ ਡੋਮੈਸਟਿਕ ਪੇਪਰ, ਉਹ ਕੋਟੇ ਦੇ ਹਿਸਾਬ ਨਾਲ ਤੁਹਾਨੂੰ ਦੱਸਿਆ ਹੀ ਆ ਬਈ ਕੋਟਾ ਉਹਦਾ ਬਹੁਤ ਘੱਟ ਹੁੰਦਾ ਵਾ, ਤੇ ਉਹ ਤਕਰੀਬਨ ਜਿੰਨੇ ਕੁ ਪੇਪਰ ਨਿਕਲਣੇ ਹੁੰਦੇ ਆ ਉਹ ਨਿਕਲ ਜਾਂਦੇ ਆ। ਉਹਦੇ ਵਿੱਚੋਂ ਵੀ ਇਹ ਥੋੜ੍ਹੇ ਜਿਹੜੇ ਕੁ ਪਰਸੈਂਟ ਰਹਿ ਜਾਂਦੇ ਆ, ਉਹ ਵੀ ਇਹ ਹੌਲੀ ਹੌਲੀ ਕੱਢਦੇ ਰਹਿੰਦੇ ਆ। ਤੇ ਹਾਂਜੀ, ਬਾਕੀ ਆਪਾਂ ਚੱਲਦੇ ਹਾਂ ਵੀ 80% ਜਿਹੜੇ ਪੇਪਰ ਆ ਇਹ ਬਹੁਤ ਤੇਜ਼ੀ ਨਾਲ ਕੱਢਦੇ ਆ ਤੇ ਬਾਕੀ ਜਿਹੜੇ 20% ਰਹਿ ਜਾਂਦੇ ਆ ਤੇ ਉਹ ਫਿਰ ਹੌਲੀ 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 ਉਹ ਕੱਢਦੇ ਰਹਿੰਦੇ ਆ। ਤੇ ਇੱਦਾਂ ਆਪਾਂ ਨੂੰ ਲਗਾਤਾਰ ਨਹੀਂ ਪਤਾ ਲੱਗਦਾ ਤੇ ਕਾਫੀ ਦਿਨਾਂ ਬਾਅਦ ਕਿਤੋਂ ਪਤਾ ਲੱਗ ਗਿਆ। ਜਿਵੇਂ ਹੁਣ ਤਾਂ ਨਹੀਂ, ਆਪਾਂ ਪਿਛਲੀ ਵੀਡੀਓ 'ਚ ਦੱਸਿਆ, ਤੁਸੀਂ ਆਪ ਵੀ ਕਮੈਂਟ ਪੜ੍ਹਿਆ ਹੋਣਾ ਵਾ। ਇੱਕ ਭੈਣ ਦਾ ਕਮੈਂਟ ਸੀਗਾ ਵੀ ਸਾਡੇ ਤਿੰਨਾਂ ਜਾਣਿਆਂ ਦਾ ਜਿਹੜਾ ਨੂਲਾ ਓਸਤਾ ਮਤਲਬ ਉਹ ਨਿਕਲ ਗਿਆ। ਤੇ ਇੱਦਾਂ ਹੀ ਮਤਲਬ ਹੌਲੀ ਹੌਲੀ ਉਹ ਜਿਹੜੀ ਤੁਹਾਡੇ ਜੇ ਡਾਕੂਮੈਂਟ ਪੂਰੇ ਆ ਤਾਂ ਤੁਹਾਡਾ ਕਦੋਂ ਵੀ ਨੂਲਾ ਓਸਤਾ ਜਿਹੜਾ ਨਿਕਲ ਸਕਦਾ। ਬਾਕੀ ਸਾਲ ਵਾਲੇ ਵੀਰ ਆ ਜਿਹੜੇ, ਉਹ ਵੇਟ ਹੀ ਤੁਸੀਂ ਕਰ ਸਕਦੇ ਆ, ਨਿਕਲ ਵੀ ਆਉਣਗੇ। ਤੇ ਬਾਕੀ ਕਿਉਂਕਿ ਹੁਣ ਤਾਂ ਕੋਈ ਆਪਸ਼ਨ ਨਹੀਂ ਹੁੰਦੀ ਤੁਹਾਡੇ ਕੋਲ, ਜੇ ਕਿਸੇ ਵੀਰ ਭੈਣ ਦੇ ਨਾ ਵੀ ਨਿਕਲੇ ਤੇ ਅੱਗੇ ਜਾ ਕੇ ਤੁਸੀਂ 2026 ਦੇ ਵਿੱਚ ਤੁਸੀਂ ਪੇਪਰ ਭਰਾ ਸਕਦੇ ਆ ਦੂਰੀ ਵਾਰ। ਤੇ ਬਾਕੀ ਜੇ ਤੁਹਾਡੇ ਡਾਕੂਮੈਂਟ ਸਹੀ ਆ ਜਾਂ ਕੋਟੇ ਦੇ ਵਿੱਚ ਤੁਹਾਡਾ ਨਾਮ ਆ ਗਿਆ ਤੇ ਤੁਹਾਡੇ ਪੇਪਰ ਨਿਕਲਣ ਦੇ 100% ਚਾਂਸ ਆ। ਠੀਕ ਆ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਤੇ ਇਹਦੇ ਵਿੱਚ ਹੁਣ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਸਿਸਟਰ ਤੁਸੀਂ ਲਾਈਵ ਕਿਉਂ ਨਹੀਂ ਜਾਂਦੇ, ਭਾਜੀ ਵੀ ਨਹੀਂ ਜਾਂਦੇ ਅੱਗੇ ਵੀ ਮਤਲਬ। ਹਾਂਜੀ, ਅੱਗੇ ਇਹ ਸੰਡੇ ਨੂੰ ਇੱਕ ਦਿਨ ਲਾਈਵ ਜਾਂਦੇ ਸੀਗੇ, ਜਿਹੜੇ ਵੀਰ ਭੈਣਾਂ ਦੇ ਕਮੈਂਟ ਹੁੰਦੇ ਸੀਗੇ ਤੇ ਉਹ ਨਾਲ ਤੁਸੀਂ ਪੁੱਛਦੇ ਸੀਗੇ ਤੇ ਨਾਲ ਦੀ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਸੀਗਾ। ਤੇ ਹੁਣ ਇਹਨਾਂ ਦਾ ਸੰਡੇ ਨੂੰ ਵੀ ਨਹੀਂ ਟਾਈਮ ਹੁੰਦਾ, ਕੋਈ ਨਾ ਕੋਈ ਕੰਮ ਹੁੰਦਾ ਹੀ ਆ ਜਿਹੜਾ ਸੰਡੇ ਨੂੰ ਵੀ ਕਰਨਾ ਹੁੰਦਾ ਵਾ, ਜਾਂ ਕੋਈ ਘਰੇ ਆਪਦਾ ਕਰਨ ਵਾਲਾ ਹੁੰਦਾ ਵਾ ਕੋਈ, ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਆਪਦਾ ਡਾਕੂਮੈਂਟ ਦਾ ਜਾਂ ਕੋਈ ਵੀ, ਸੰਡੇ ਨੂੰ ਵੀ ਇਹ ਜਿਹੜੇ ਬਿਜੀ, ਇਹ ਬਿਜੀ ਰਹਿੰਦੇ ਆ। ਤੇ ਬਾਕੀ ਮੈਂ ਲਾਈਵ ਕਿਉਂ ਨਹੀਂ ਜਾਂਦੀ? ਮੈਂ ਇੱਕ ਦਿਨ ਹੀ ਗਈ ਸੀਗੀ, ਉਹ ਮੇਰੀ ਫਰੈਂਡ ਆਈ ਕਰਕੇ, ਤੇ ਉਸ ਤੋਂ ਬਾਅਦ ਮੈਂ ਸੋਚਿਆ ਸੀਗਾ ਵੀ ਮੈਂ ਟਾਈਮ ਕੱਢ ਕੇ ਜਾਇਆ ਕਰੂੰਗੀ, ਤੇ ਪਰ ਮੇਰੇ ਕੋਲ ਵੀ ਟਾਈਮ ਨਹੀਂ ਹੁੰਦਾ। ਜਿਵੇਂ ਕਿ ਅੱਜ ਵੀ ਮੇਰੀ ਛੁੱਟੀ ਆ ਤੇ ਹੁਣ ਵੀ ਹੁਣ 10 ਵੱਜ ਗਏ ਆ ਤੇ ਇਸ ਟਾਈਮ ਵੀ ਬਾਕੀ ਹਜੇ ਮੇਰਾ ਘਰ ਦਾ ਸਾਰਾ ਕੰਮ ਪਿਆ ਵਾ ਛੁੱਟੀ ਵਾਲੇ ਦਿਨ ਵੀ। ਤੇ ਕੋਸ਼ਿਸ਼ ਕਰਾਂਗੇ ਜੇ ਅੱਜ ਟਾਈਮ ਲੱਗਾ ਤਾਂ ਸ਼ਾਮ ਨੂੰ ਮੈਂ ਦੇਖੂੰਗੀ ਲਾਈਵ ਜਾਣ ਦੀ, ਤੇ ਜਿਹੜੇ ਤੁਹਾਡੇ ਕਮੈਂਟਾਂ ਦੇ ਆਨਸਰ ਆ ਤੇ ਉਹ ਆਪਾਂ ਨਾਲ ਦੀ ਨਾਲ ਲਾਈਵ ਦੇ ਵਿੱਚ ਤੁਹਾਨੂੰ ਦੇਵਾਂਗੇ। ਤੇ ਪਰ ਮੈਂ ਪੱਕਾ ਨਹੀਂ ਕਹਿ ਸਕਦੀ, ਜੇ ਟਾਈਮ ਲੱਗਾ ਤਾਂ ਆਪਾਂ ਲਾਈਵ ਜਾਵਾਂਗੇ ਤੇ ਨਹੀਂ ਫਿਰ ਆਪਣੀ ਵੀਡੀਓ ਤਾਂ ਆਏ ਕਰੂਗੀ, ਜਿੰਨੇ ਕੁ ਆਪਾਂ ਨੂੰ ਤੁਸੀਂ ਕਮੈਂਟ ਪੁੱਛਦੇ ਆ ਤੇ ਜਿਹੜੀ ਜਾਣਕਾਰੀ ਵੀਡੀਓ ਆ। ਠੀਕ ਆ ਜੀ, ਅੱਜ ਦੀ ਆਪਣੀ ਵੀਡੀਓ ਲੰਬੀ ਹੋ ਗਈ ਕਿਉਂਕਿ ਆਪਣੀਆਂ ਗੱਲਾਂ ਬਾਤਾਂ ਕਾਫੀ ਸੀ, ਕਿਉਂਕਿ ਅੱਜ ਮੇਰੇ ਕੋਲ ਵੀ ਚਲੋ ਛੁੱਟੀ ਸੀਗੀ ਤੇ ਇੰਨੀ ਕਾਹਲ ਨਹੀਂ ਸੀਗੀ ਨਾ ਕੰਮ ਤੇ ਜਾਣ ਦੀ ਤੇ ਨਾ ਹੋਰ ਕਰਕੇ। ਬਾਕੀ ਤੁਹਾਡੇ ਜਿਹੜੇ ਕਮੈਂਟ ਵੀ ਸੀ ਤੇ ਬਾਕੀ ਜਿਹੜੇ ਆਪਣੇ ਕੋਲ ਸਾਰੇ ਆਪਾਂ ਜਾਣਕਾਰੀ ਵਾਲੀਆਂ ਗੱਲਾਂ ਆਪਾਂ ਤੁਹਾਡੇ ਨਾਲ ਕੀਤੀਆਂ ਵਾ। ਤੇ ਕੋਈ ਵੀ ਅਪੁਆਇੰਟਮੈਂਟ ਤੋਂ ਲੈ ਕੇ ਜਾਂ ਨਵੇਂ ਜਿਹੜੇ ਜੁਲਾਈ 'ਚ ਪੇਪਰ ਜਿਹੜੇ ਕਲੈਕਟ ਅਕਤੂਬਰ 'ਚ ਹੋਣੇ ਆ, ਤਾਂ ਜਾਂ ਜਿਹੜੇ ਵੀਰ ਭੈਣਾਂ ਨੂੰ ਫਾਈਲਾਂ ਤਿਆਰ ਕਰਨ ਲਈ, ਫਾਈਲਾਂ ਜਮ੍ਹਾਂ ਕਰਾਉਣ ਲਈ ਡਾਕੂਮੈਂਟ ਚਾਹੀਦੇ, ਤੇ ਉਹ ਸਾਰੀ ਜਿਹੜੀ ਆਪਾਂ ਜਾਣਕਾਰੀ ਵਾਲੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਆ ਤੇ ਅੱਗੇ ਵੀ ਕਰਾਂਗੇ। ਬਾਕੀ ਜੇ ਕੋਈ ਵੀਰ ਭੈਣ ਦਾ ਕਮੈਂਟ ਰਹਿ ਗਿਆ, ਉਹਦੇ ਲਈ ਆਪਾਂ ਮਾਫੀ ਮੰਗਦੇ ਹਾਂ। ਤੇ ਤੁਸੀਂ ਫੇਰ ਤੁਸੀਂ ਕੋਈ ਵੀ ਤਰ੍ਹਾਂ ਦੀ ਨੌਲੇਜ ਲੈਣੀ ਆ ਤੇ ਤੁਸੀਂ ਆਪਾਂ ਨੂੰ ਕਮੈਂਟ ਕਰ ਸਕਦੇ ਹੋ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Bye bye.